ਸੂਬੇ ਅੰਦਰ ਹੋ ਰਹੀਆਂ ਪੰਚਾਇਤੀ ਚੋਣਾਂ ਨੂੰ ਲੈ ਕੇ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਅਲਿਆਣਾ ਵਿਖੇ ਵੀ ਚੋਣ ਮੈਦਾਨ ਪੂਰੀ ਤਰ੍ਹਾਂ ਭਖ ਚੁੱਕਿਆ ਹੈ, ਜਿਸ ਦੇ ਚੱਲਦਿਆਂ ਪਿੰਡ ਅਲਿਆਣਾ ਤੋਂ ਸਰਪੰਚੀ ਦੀ ਚੋਣ ਲੜ ਰਹੀ ਬੀਬਾ ਅਮਰਜੀਤ ਕੌਰ ਵੱਲੋਂ ਵੀ ਪਿੰਡ ਵਿੱਚ ਅੱਜ ਚੋਣ ਪ੍ਰਚਾਰ ਕਰਕੇ ਵੋਟਾਂ ਮੰਗੀਆਂ ਗਈਆਂ। ਇਸ ਮੌਕੇ ਬੀਬੀ ਅਮਰਜੀਤ ਕੌਰ ਨੇ ਗੱਲਬਾਤ ਕਰਦਿਆਂ ਕਿਹਾ ਕਿ ਉਹ ਵੋਟਰਾਂ ਨੂੰ ਅਪੀਲ ਕਰਦੇ ਹਨ ਕਿ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਪਿੰਡ ਅਲਿਆਣਾ ਦਾ ਵੱਧ ਤੋਂ ਵੱਧ ਵਿਕਾਸ ਹੋ ਸਕੇ।
ਕੌਰ, ਪਿੰਡ ਅਲਿਆਣਾ ਤੋਂ ਸਰਪੰਚੀ ਦੀ ਚੋਣ ਲੜ ਰਹੀ ਹਾਂ। ਮੇਰੇ ਇਲਾਕਾ ਨਿਵਾਸੀਆਂ ਨੇ ਮੈਨੂੰ ਚੁਣਿਆ ਹੈ ਤੇ ਇਸ ਲਈ ਮੈਂ ਸਾਰੇ ਹੀ ਜੋ ਕੰਮ ਮੈਨੂੰ ਰਹਿੰਦੇ ਨੇ ਸਾਰੇ ਕਰਾਂਗੀ, ਸੌਂਪੇ ਜਾਣਗੇ, ਉਹ ਮੈਂ ਸਾਰੇ ਕਰਾਂਗੀ।
ਅਸੀਂ ਆਪਣੇ ਅਲਿਆਣਾ ਨਿਵਾਸੀਆਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜੋ ਵੀ ਆਪਣੇ ਆਉਣ ਵਾਲੀ ਤੀਹ ਤਰੀਕ ਨੂੰ ਇਲੈਕਸ਼ਨ ਨੇ, ਆਪਾਂ ਆਪਣੀ ਭੈਣ ਨੂੰ ਸ਼ਾਂਤੀਪੂਰਵਕ ਢੰਗ ਨਾਲ ਅਲਮਾਰੀ ਤੇ ਮੋਹਰਾਂ ਲਾ ਕੇ ਉਹਨਾਂ ਨੂੰ ਕਾਮਯਾਬ ਬਣਾਉਣਾ ਹੈ। ਵੱਧ ਤੋਂ ਵੱਧ ਅਸੀਂ ਉਹਨਾਂ ਨੂੰ ਇਲੈਕਸ਼ਨ ਤੇ ਜਿਤਾਉਣਾ ਹੈ ਤੇ ਕੋਈ ਸ਼ੋਰ ਸ਼ਰਾਬਾ ਨਹੀਂ। ਕੋਈ ਮੇਰਾ ਵੀਰ ਜ਼ਿਆਦਾ ਜੋ ਵੀ ਡਰਿੰਕ ਕਰਦਾ ਹੈ ਜਾਂ ਕੁਛ ਵੀ ਹੈ, ਉਹ ਪੀ ਕੇ ਕੋਈ ਨਜਾਇਜ਼ ਨਹੀਂ, ਕੋਈ ਸੜਕ ਤੇ ਨਹੀਂ ਡਿੱਗੇਗਾ, ਕੋਈ ਕਿਸੇ ਨੂੰ ਕੋਈ ਗਾਲ ਨਹੀਂ ਕੱਢੇਗਾ, ਕੋਈ ਕੁਛ ਨਹੀਂ। ਹਰੇਕ ਨੂੰ ਸਾਡੇ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਕਿ ਜੋ ਵੀ ਆਪਣੇ ਪਿੰਡ ਦੀ ਪੋਲਿੰਗ ਹੋਏਗੀ, ਉਹ ਜਲਦੀ ਤੋਂ ਜਲਦੀ ਵੋਟਾਂ ਪਾ ਕੇ ਤੇ ਸ਼ਾਂਤੀਪੂਰਵਕ ਢੰਗ ਨਾਲ ਸ਼ਾਮ ਤੱਕ ਨਤੀਜੇ ਦੀ ਉਡੀਕ ਕਰਨੀ ਹੈ, ਕੋਈ ਹੁੱਲੜਬਾਜ਼ੀ ਨਹੀਂ ਕਰਨੀ। ਇਸ ਕਰਕੇ ਅਲਿਆਣਾ ਨਿਵਾਸੀਆਂ ਨੂੰ ਇਹ ਨਾ ਹੋਵੇ ਕੱਲ੍ਹ ਨੂੰ ਕੋਈ ਕਹਿਣ ਵਾਲਾ ਹੋਏ ਕਿ ਇੱਥੇ ਕੰਟਰੋਲ ਨਹੀਂ ਸੀ ਹੈਗਾ ਜਾਂ ਇੱਥੋਂ ਦੇ ਲੋਕ ਅਨਪੜ੍ਹ ਹੈਗੇ ਸੀ ਤਾਂ ਇਹਨਾਂ ਨੇ ਇਸ ਤਰ੍ਹਾਂ ਸ਼ੋਰ ਸ਼ਰਾਬਾ ਕੀਤਾ ਹੈ। ਬਾਕੀ ਮੈਨੂੰ ਪੂਰੀ ਉਮੀਦ ਹੈ ਸਾਡਾ ਪਿੰਡ ਸ਼ਾਂਤੀਪੂਰਵਕ ਢੰਗ ਨਾਲ ਹੀ ਇਸ ਤਰ੍ਹਾਂ ਹੀ ਕੱਲ੍ਹ ਪਰਸੋਂ ਦੀ ਇਲੈਕਸ਼ਨ ਜਿਹੜੀ ਨੇਪਰੇ ਚਾੜਨਗੇ। ਵਾਹਿਗੁਰੂ ਜੀ ਕਾ ਖਾਲਸਾ।
ਮੇਰਾ ਨਾਮ ਕਰਨੈਲ ਸਿੰਘ, ਪਿੰਡ ਮੇਰਾ ਅਲਿਆਣਾ। ਸੋ ਅਸੀਂ ਸਾਰੇ ਨਗਰ ਨੇ ਇਕੱਠ ਦੇ ਵਿੱਚ ਬੈਠ ਕੇ ਇਸ ਚੀਜ਼ ਦਾ ਫੈਸਲਾ ਲਿਆ ਸੀ ਕਿ ਅਸੀਂ ਆਪਦੇ ਪਿੰਡ ਦੇ ਵਿੱਚ ਜਿਹੜੀ ਸਾਡੀ ਇੱਕ ਰਿਜ਼ਰਵ ਸੀਟ ਹੈ ਲੇਡੀਜ਼, ਇਸ ਲੇਡੀ ਉਮੀਦਵਾਰ ਸਰਪੰਚ ਦੇ ਰਿਜ਼ਰਵ ਸੀਟ ਹੈ, ਸੋ ਅਸੀਂ ਸਾਰਿਆਂ ਨੇ ਮਿਲ ਕੇ ਭੈਣ ਅਮਰਜੀਤ ਕੌਰ ਪਤਨੀ ਸਰਦਾਰ ਰਤਨ ਸਿੰਘ ਜੀ ਨੂੰ ਅਸੀਂ ਚੁਣਿਆ। ਸੋ ਇਹ ਸਾਡੀ ਚੋਣ ਦੇ ਸਰਪੰਚ ਦੇ ਉਮੀਦਵਾਰ ਨੇ। ਅਸੀਂ ਸਾਰਾ ਨਗਰ ਇਕੱਤਰ ਹੋ ਕੇ ਇਹਨਾਂ ਨੂੰ ਤੀਹ ਤਰੀਕ ਨੂੰ ਸਰਪੰਚ ਬਣਾਉਣ ਜਾ ਰਹੇ ਹਾਂ। ਸੋ ਕੁਝ ਸਾਡੇ ਪਿੰਡ ਦੇ ਵਿਕਾਸ ਦੇ ਮੁੱਦੇ ਰੁਕੇ ਹੋਏ ਸੀ, ਸੋ ਅਸੀਂ ਇਸੇ ਲੋੜ ਨੂੰ ਮਹਿਸੂਸ ਕੀਤਾ ਕਿ ਇਹ ਭੈਣ ਸਾਡੀ, ਇਹ ਸਾਡੇ ਜਿਹੜੇ ਸਾਰੇ ਦੇ ਸਾਰੇ ਪਿੰਡ ਦੇ ਉੱਪਰ ਜਿਹੜੇ ਕਦਮ ਅਸੀਂ ਚੁੱਕੇ ਨੇ, ਇਹਨਾਂ ਨੂੰ ਨੇਪਰੇ ਲਾਉਣਗੇ। ਸੋ ਅੱਜ ਹਿੰਦੁਸਤਾਨ ਦੇ ਵਿੱਚ ਕੀ ਮੈਂ ਗੱਲ ਕਰਾਂ ਕਿ ਪੂਰੇ ਵਰਲਡ ਦੇ ਵਿੱਚ ਪਹਿਲੀ ਵਾਰੀ ਹੋਣ ਜਾ ਰਿਹਾ ਕਿ ਇੱਕ ਪਿੰਡ ਦੇ ਵਿੱਚ ਸਰਪੰਚ ਦੇ ਉਮੀਦਵਾਰ ਨੇ ਇੱਕ ਚੋਣ ਮੈਨੀਫੈਸਟੋ ਦਿੱਤਾ ਹੋਵੇ। ਸੋ ਇਸ ਚੋਣ ਮੈਨੀਫੈਸਟੋ ਦੇ ਵਿੱਚ ਜਿੰਨੇ ਵੀ ਕੰਮ ਇਹਨਾਂ ਨੇ ਸਾਨੂੰ ਦਿੱਤੇ ਨੇ, ਜਿੰਨੇ ਵੀ ਕੰਮ ਕਰਨ ਦਾ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਹੈ, ਸੋ ਸਾਰੇ ਵਰਗਾਂ ਨੂੰ ਨਾਲ ਲੈ ਕੇ ਇਹ ਇੱਕ ਚੋਣ ਮੈਨੀਫੈਸਟੋ ਉਹਨਾਂ ਦਿੱਤਾ ਹੈ।
ਕਿਸੇ ਵੀ ਤਰ੍ਹਾਂ ਦੀ ਇਹਦੇ ਵਿੱਚ ਕੋਈ ਕਮੀ ਬਾਕੀ ਨਹੀਂ ਛੱਡੀ ਗਈ। ਮੈਂ ਜਦੋਂ ਚੋਣ ਮੈਨੀਫੈਸਟੋ ਪੜ੍ਹਿਆ ਤਾਂ ਮੈਨੂੰ ਇੱਕ ਉਹ ਸੁਪਨਾ ਨਜ਼ਰ ਆਇਆ ਕਿ ਮੇਰਾ ਪਿੰਡ ਅਲਿਆਣਾ ਜਿਹੜੀ ਪੋਜੀਸ਼ਨ ਤੇ ਅੱਜ ਖੜ੍ਹਾ ਹੈ ਤੇ ਜਿਹੜਾ ਅੱਜ ਤੋਂ ਬਣਨ ਜਾ ਰਿਹਾ ਹੈ, ਸ਼ਾਇਦ ਹੀ ਕਿਹੋ ਇਹੋ ਜਿਹਾ ਪਿੰਡ ਹੋਵੇ ਤੇ ਇਹ ਸਾਡਾ ਪਿੰਡ ਜਿਹੜਾ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡਾ ਪਿੰਡ ਅਲਿਆਣਾ ਨਗਰ ਅੱਜ ਤੋਂ ਕਰੀਬ ਡੇਢ ਦੋ ਸਾਲ ਤੋਂ ਜੋ ਸਾਡੇ ਬੱਚੇ ਸਕੂਲ ਵਿੱਚ ਪੜ੍ਹਦੇ ਨੇ, ਉਹਨਾਂ ਨੇ ਵੀ ਇਹ ਨੀਤੀ ਬਣਾਈ ਸੀ ਕਿ ਭੈਣ ਜੀ ਅਮਰਜੀਤ ਨੂੰ ਅਸੀਂ ਸਰਪੰਚ ਪਿੰਡ ਦਾ ਬਣਾਵਾਂਗੇ। ਅੱਜ ਸਾਰਾ ਸਮੂਹ ਪਿੰਡ ਟੋਟਲ ਸਾਡੇ ਨਾਲ ਹੈ। ਜੋ ਗੱਲ ਪਹਿਲਾਂ ਹੋਈ ਸੀ, ਅੱਜ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਾਡੇ ਨਾਲ ਖੜੇ ਨੇ। ਭੈਣ ਅਮਰਜੀਤ ਨੂੰ ਸੌ ਵਿੱਚੋਂ ਇੱਕ ਸੌ ਪਚਾਨਵੇਂ ਪਰਸੈਂਟ ਅਸੀਂ ਵੋਟ ਪਾਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।